ਲੁੱਟ ਦੀ ਨੀਅਤ ਨਾਲ 80 ਸਾਲਾ ਬਜ਼ੁਰਗ ਦਾ ਕਤਲ। ਬੀਤੀ ਰਾਤ ਮੁਕੇਰੀਆਂ ਦੇ ਨਜ਼ਦੀਕ ਪਿੰਡ ਖਿੱਚੀਆਂ ਵਿਖੇ ਸੁੱਤੇ ਪਏ ਪਰਿਵਾਰ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਲੁੱਟ ਦੀ ਨੀਅਤ ਨਾਲ ਹਮਲਾ ਕਰਕੇ 80 ਸਾਲਾ ਬਜ਼ੁਰਗ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਦਕਿ ਨੂੰਹ ਨੂੰ ਬੁਰੀ ਤਰ੍ਹਾਂ ਜ਼ਖਮੀ ਕਰਕੇ ਛੋਟੇ ਬੱਚੇ ਅਤੇ ਮਾਨਸਿਕ ਤੌਰ ਤੇ ਬਿਮਾਰ ਸੱਸ ਸਮੇਤ ਕਮਰੇ ਵਿੱਚ ਡੱਕ ਕੇ ਫਰਾਰ ਹੋ ਗਏ। ਨੂੰਹ ਨੂੰ ਗੰਭੀਰ ਹਾਲਤ ਵਿੱਚ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਇਸ ਘਟਨਾ ਤੋਂ ਕੁਝ ਸਮਾਂ ਪਹਿਲਾਂ ਨਜ਼ਦੀਕੀ ਪਿੰਡ ਦੇ ਗੁਰਦੁਆਰਾ ਸਾਹਿਬ ਦੀ ਗੋਲਕ ਚੁਰਾਉਂਦੇ ਹੋਏ ਦੋ ਵਿਅਕਤੀਆਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਹਨ। ਵਾਰਦਾਤ ਦੀ ਸੂਚਨਾ ਮਿਲਦਿਆਂ ਹੀ ਐਸਐਸਪੀ ਹੁਸ਼ਿਆਰਪੁਰ ਜੇ ਇਲਨਚੇਲੀਅਨ ਅਤੇ ਐਸਪੀਡੀ ਇਨਵੈਸਟੀਗੇਸ਼ਨ ਹਰਪ੍ਰੀਤ ਸਿੰਘ ਮੰਡੇਰ ਵੱਲੋਂ ਦੌਰਾ ਕੀਤਾ ਗਿਆ ਅਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਹੈ। ਇਸ ਮੌਕੇ ਤੇ ਸਰਪੰਚ ਜਗਦੇਵ ਸਿੰਘ ਅਤੇ ਡੀਐਸਪੀ ਮੁਕੇਰੀਆਂ ਦੇ ਰਵਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਕਿਹਾ।
ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਖਿੱਚੀਆਂ ਪਿੰਡ ਦੇ ਵਿੱਚ ਬਚਿੱਤਰ ਸਿੰਘ ਦੇ ਘਰ ਕੋਈ ਵਾਰਦਾਤ ਹੋਈ ਹੈ, ਜਿੱਥੇ ਅਸੀਂ ਮੌਕੇ 'ਤੇ ਪਹੁੰਚੇ ਸੀ। ਮੌਕੇ 'ਤੇ ਪਹੁੰਚਣ ਤੋਂ ਪਤਾ ਚੱਲਿਆ ਕਿ ਰਾਤ ਕੋਈ 1:30 ਵਜੇ ਬਚਿੱਤਰ ਸਿੰਘ ਆਪਣੇ ਕਮਰੇ 'ਚ ਸੁੱਤਾ ਪਿਆ ਸੀ ਅਤੇ ਉਸਦੀ ਘਰ ਵਾਲੀ ਵੀ ਉੱਥੇ ਸੁੱਤੀ ਪਈ ਸੀ ਅਤੇ ਬਾਹਰ ਉਹਦੀ ਨੂੰਹ ਮੀਨਾ ਅਤੇ ਉਹਦਾ ਬੇਟਾ ਉੱਥੇ ਬਾਹਰ ਸੁੱਤੇ ਪਏ ਸੀ। ਪਹਿਲਾਂ ਕੋਈ ਅਨਨੋਨ ਬੰਦੇ ਜਿਹੜੇ ਪੰਜ ਛੇ ਬੰਦੇ ਆਏ ਹੈ, ਜਿਨ੍ਹਾਂ ਨੇ ਉਹਨਾਂ ਨੂੰ ਪਹਿਲਾਂ ਉੱਥੇ ਬਾਹਰ ਨੂੰਹ ਨੂੰ ਡੰਡਾ ਮਾਰ ਕੇ ਇੰਜਰਡ ਕਰਕੇ ਉਹਨੂੰ ਜਿੱਥੇ ਬਚਿੱਤਰ ਸਿੰਘ ਸੁੱਤਾ ਸੀ ਉਹਦੇ ਕਮਰੇ 'ਚ ਬੰਦ ਕਰ ਦਿੱਤਾ। ਬਚਿੱਤਰ ਸਿੰਘ ਦੇ ਵੀ ਹੈਡ ਇੰਜਰੀ ਹੈਗੀ ਸੀ, ਪਰ ਸਵੇਰੇ ਸਿਸਦਾ ਪਿਆ ਸੀ। ਜਦੋਂ ਸਵੇਰੇ ਦੋਧੀ ਆਇਆ ਤਾਂ ਦੋਧੀ ਨੇ ਆਵਾਜ਼ਾਂ ਮਾਰਨੀਆਂ ਸ਼ੁਰੂ ਕੀਤੀਆਂ ਬਾਹਰ ਤੇ ਨਹੀਂ ਕੋਈ ਬੋਲਿਆ, ਤੇ ਉਹਨੇ ਕੰਧ ਟੱਪ ਕੇ ਦੇਖਿਆ ਤੇ ਅੰਦਰੋਂ ਕਹਿ ਰਹੇ ਕਿ ਦਰਵਾਜ਼ਾ ਖੋਲ੍ਹੋ। ਜਦ ਉਹਨੇ ਦਰਵਾਜ਼ਾ ਖੋਲ੍ਹ ਕੇ ਦੇਖਿਆ ਕਿ ਅੰਦਰ ਇੱਕ ਬਚਿੱਤਰ ਸਿੰਘ ਦੀ ਡੈੱਡ ਬੋਡੀ ਪਈ ਸੀ। ਜਿਸ ਦੇ ਸੰਬੰਧ 'ਚ ਮੌਕੇ 'ਤੇ ਪੁੱਜ ਕੇ ਸਾਰਾ ਇਹਦੇ ਖਿਲਾਫ ਅਨਨੋਨ ਬੰਦੇ ਦੇ ਖਿਲਾਫ FIR lodge ਕਰ ਰਹੇ ਹਾਂ, ਬੜੀ ਜਲਦੀ ਟ੍ਰੇਸ ਕਰ ਰਹੇ ਹਾਂ।
ਸਰ, ਇਸ ਤੋਂ ਪਹਿਲਾਂ ਕੋਈ ਗੁਰਦੁਆਰਾ ਸਾਹਿਬ ਵੀ ਇੱਦਾਂ ਦੀ ਘਟਨਾ ਹੈ ਗੋਲਕ ਚੋਰੀ ਹੋਈ?
ਹਾਂ, ਜਦੋਂ ਅਸੀਂ ਮੌਕੇ 'ਤੇ ਗਏ ਸੀ ਇਹ ਵੀ ਪਤਾ ਲੱਗਾ ਸੀ ਉੱਥੇ ਨਾਲ ਹੀ ਭੱਟੀਆਂ ਜੱਟਾਂ ਗੁਰਦੁਆਰਾ ਹੈਗਾ, ਉੱਥੇ ਵੀ ਕੋਈ ਦੋ ਬੰਦਿਆਂ ਨੇ ਉੱਥੇ ਗੋਲਕ ਚੋਰੀ ਕੀਤੀ ਹੈ। ਉਹ ਵੀ ਅਸੀਂ ਦੇਖ ਰਹੇ ਹਾਂ, ਸੀਨ ਨਾਲ ਚੈੱਕ ਕਰ ਰਹੇ ਹਾਂ।
ਇਹ ਬਜ਼ੁਰਗ ਠਾਕੁਰ ਬਚਿੱਤਰ ਸਿੰਘ ਇਹ ਆਪਣੇ ਘਰ ਪਰਿਵਾਰ ਦੇ ਨਾਲ ਰਹਿੰਦਾ ਸੀ। ਇੱਕ ਇਹਨਾਂ ਦੀ ਨੂੰਹ ਸੀ ਤੇ ਇੱਕ ਪੋਤਾ ਤੇ ਪੋਤੀ ਤੇ ਨਾਲ ਉਹਨਾਂ ਦੀ ਵਾਈਫ। ਵਾਈਫ ਜਿਹੜੀ ਆ ਉਹ ਕਾਫੀ ਦੇਰ ਤੋਂ ਮੈਂਟਲੀ ਅਪਸੈਟ ਸੀ ਤੇ ਜਿਹੜਾ ਇਹਨਾਂ ਦਾ ਪੋਤੀ ਆ ਉਹ ਕਿਤੇ ਬਾਹਰ ਪੜ੍ਹ ਰਹੀ ਸੀ। ਰਾਤ ਨੂੰ ਕਰੀਬ 2 ਵਜੇ ਦੇ ਕਰੀਬ ਕਰੀਬ ਆਈਡੀਆ ਸਾਡਾ ਤੇ ਕੋਈ ਅਣਪਛਾਤੇ ਆਦਮੀ ਜਿਹੜੇ ਕਿ ਕੱਛਾ ਬਨੈਣ ਦੀ ਹਾਲਤ ਵਿੱਚ ਸੀ, ਉਹ ਆ ਕੇ ਇਹਨਾਂ ਦੇ ਘਰ ਲੁੱਟਮਾਰ ਕਰਨ ਦੀ ਵਾਸਤੇ ਆਏ ਆ ਔਰ ਉਹਨਾਂ ਨੇ ਇੱਥੇ ਆ ਕੇ ਉਹਨਾਂ ਨਾਲ ਪਹਿਲੇ ਕੁੱਟਮਾਰ ਕੀਤੀ, ਠਾਕੁਰ ਬਚਿੱਤਰ ਸਿੰਘ ਦੀ ਸੱਟਾਂ ਮਾਰ-ਮਾਰ ਕੇ ਉਹਨਾਂ ਨੂੰ ਖਤਮ ਕਰ ਦਿੱਤਾ ਤੇ ਉਹਨਾਂ ਦੀ ਨੂੰਹ ਜਿਹੜੀ ਸੀ ਉਹਦੇ ਵੀ ਕਾਫੀ ਸੱਟਾਂ ਮਾਰੀਆਂ, ਜੋ ਕਿ ਅਸਲੀ ਜ਼ਖਮੀ ਹਾਲਤ ਵਿੱਚ ਹਸਪੀਟਲ ਵਿੱਚ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਤੇ ਪੁਲਿਸ ਦੇ ਅਧਿਕਾਰੀਆਂ ਨੂੰ ਕਹਾਂਗੇ ਜਲਦ ਤੋਂ ਜਲਦ ਇਹਦਾ ਇਨਵੈਸਟੀਗੇਸ਼ਨ ਕਰੇ, ਕਿਉਂਕਿ ਇਹ ਇਲਾਕੇ ਦੇ ਵਿੱਚ ਇਦਾਂ ਦੀ ਵਾਰਦਾਤ ਪਹਿਲੀ ਵਾਰ ਹੋਈ ਹੈ ਤੇ ਜੋ ਕਿ ਇਹ ਬਹੁਤ ਭਾਰੀ ਨਿੰਦਣੀਆ, ਤੇ ਇਸ ਵਾਰਦਾਤ ਨੂੰ ਜਲਦ ਤੋਂ ਜਲਦ ਖੰਗਾਲ ਕੇ ਤੇ ਕਲੀਅਰ ਕੀਤਾ ਜਾਵੇ ਕਿ ਇਹ ਕੌਣ ਆਦਮੀ ਹੈ ਤੇ ਕਿੱਦਾਂ ਇਹਨਾਂ ਨੂੰ ਪੂਰੀ
ਠੀਕ। ਇਹ ਘਟਨਾ ਜਿਹੜੀ ਦੂਸਰੀ ਵਾਪਰੀ ਹੈ, ਉਹਦੇ ਬਾਰੇ ਕੀ ਹੈ?
ਪੂਰੀ ਦਿੱਤੀ ਜਾਵੇ। ਤੇ ਸਾਨੂੰ ਇਹ ਲੱਗਦਾ ਕਿ ਪਿੰਡ ਭੱਟੀਆਂ ਰਾਜਪੂਤਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਉਹਨਾਂ ਨੇ ਗੋਲਕ ਦੀ ਚੋਰੀ ਕੀਤੀ ਹੈ, ਤੇ ਸਾਨੂੰ ਇਹ ਸਮਝ ਆਉਂਦੀ ਪਈ ਆ ਵੀ ਉਹੀ ਆਦਮੀ ਜਿਹੜੇ ਆ ਉਹ ਇਹਦੇ ਨਾਲ ਸੰਬੰਧਿਤ ਨੇ, ਕਿਉਂਕਿ ਜਿਸ ਤਰ੍ਹਾਂ ਦੀ ਪਹਿਚਾਣ ਇੱਥੇ ਦੱਸੀ ਜਾਂਦੀ ਹੈ ਉਹੀ ਪਹਿਚਾਣ ਉੱਥੇ CCTV ਕੈਮਰੇ ਦੇ ਵਿੱਚ ਆਈ ਹੈ।